ਪਿਆਰੇ ਸਰੋਤਿਓ ਪਿਆਰ ਪਰਿਸਤ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸtaree ji news channel ਹਰਮਿੰਦਰ ਸਿੰਘ ਅਵਿਨਾਸ਼ ਦੀ ਖਬਰ ਬਰਨਾਲਾ ਬਸ ਹਾਦਸਾ ਇਲਾਜ ਦੌਰਾਨ ਜ਼ਿਲ੍ਹਾ ਬਠਿੰਡਾ ਦੇ ਸੀਨੀਅਰ ਮੀਤ ਪ੍ਰਧਾਨ ਦੀ ਹੋਈ ਮੌਤ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹਰਿਆਣਾ ਦੇ ਟੋਹਾਣਾ ਵਿਖੇ ਮਹਾਪੰਚਾਇਤ ਵਿੱਚ ਪਾਗ ਲੈਣ ਜਾ ਰਹੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਕੋਠਾ ਗੁਰੂ ਦੇ ਕਿਸਾਨਾਂ ਦੀ ਬਸ ਹਾਦਸੇ ਦਾ ਸ਼ਿਕਾਰ ਹੋ ਗਈ ਸੀ ਇਸ ਹਾਦਸੇ ਦੌਰਾਨ ਜਿੱਥੇ ਤਿੰਨ ਔਰਤਾਂ ਦੀ ਮੌਤ ਹੋ ਗਈ ਸੀ ਅਤੇ ਕਈ ਲੋਕ ਜ਼ਖਮੀ ਹੋ ਗਏ ਸਨ ਜ਼ਖਮੀਆਂ ਦਾ ਇਲਾਜ ਬਠਿੰਡਾ ਦੇ ਸਰਕਾਰੀ ਹਸਪਤਾਲ ਵਿੱਚ ਚੱਲ ਰਿਹਾ ਸੀ ਇਸ ਦੌਰਾਨ ਹੀ ਅਜ ਇੱਕ ਹੋਰ ਵੱਡੀ ਮਦਪਾਗੀ ਖਬਰ ਸਾਹਮਣੇ ਆਈ ਜਦੋਂ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਗੁਰਾਹਾਂ ਦੀ ਬਠਿੰਡਾ ਜ਼ਿਲ੍ਹੇ ਦੇ ਸੂਬਾ ਮੀਤ ਪ੍ਰਧਾਨ ਬਸੰਤ ਸਿੰਘ ਕੋਠਾ ਗੁਰੂ ਦੀ ਇਲਾਜ ਦੌਰਾਨ ਮੌਤ ਹੋ ਗਈ ਇਸ ਘਟਨਾ ਦਾ ਪਤਾ ਚੱਲਦੇ ਹੀ ਵੱਡੀ ਗਿਣਤੀ ਵਿੱਚ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਵਿੱਚ ਕਿਸਾਨ ਏਮਜ ਹਸਪਤਾਲ ਬਠਿੰਡਾ ਪਹੁੰਚਨੇ ਸ਼ੁਰੂ ਹੋ ਗਏ ਇਸ ਮੌਕੇ ਜੋਗਿੰਦਰ ਸਿੰਘ ਉਗਰਾਹਾਂ ਗੁਰਾਹਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਉਹਨਾਂ ਦੇ ਜਥੇਬੰਦੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਪਿਛਲੇ ਦਿਨੀ ਤਿੰਨ ਬੀਬੀਆਂ ਇਸ ਹਾਦਸੇ ਕਾਰਨ ਮੌਤ ਦੇ ਮੂੰਹ ਵਿੱਚ ਜਾ ਪਈਆਂ ਸਨ ਅਤੇ ਕਈ ਲੋਕ ਜ਼ਖਮੀ ਹੋ ਗਏ ਸਨ ਪਰ ਅੱਜ ਇੱਕ ਹੋਰ ਸਾਡਾ ਸਾਥੀ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਹੈ ਜਿਸ ਦੀ ਮੌਤ ਨਾਲ ਜਥੇਬੰਦੀ ਨੂੰ ਵੱਡਾ ਘਾਟਾ ਪਿਆ ਹੈ ਇਸ ਮੌਕੇ ਚੰ다 ਸਿੰਘ ਜੇਠੂਕੇ ਨੇ ਪੰਜਾਬ ਸਰਕਾਰ ਦੀ ਕਾਰਗੁਜ਼ਰੀ ਤੇ ਸਵਾਲ ਉਠਾਉਂਦੇ ਹੋਏ ਕਿਹਾ ਕਿ ਬਰਨਾਲਾ ਵਿਖੇ ਵਾਪਰੇ ਬਸ ਹਸੇ ਤੋਂ ਬਾਅਦ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਾਵੇਂ ਇਲਾਜ ਲਈ ਹਰ ਸੰਭਵ ਮਦਦ ਦੇਣ ਦਾ ਐਲਾਨ ਕੀਤਾ ਗਿਆ ਸੀ ਪਰ ਇਹ ਸਿਰਫ ਐਲਾਨ ਹੀ ਰਹਿ ਗਿਆ ਹੋਣਾਂ ਦੇ ਸਾਥੀ ਕਰਕੇ ਦੁਨੀਆ ਤੋਂ ਰੁਕਸਤ ਹੋ ਰਹੇ ਹਨ ਇਲਾਜ ਸਹੀ ਢੰਗ ਨਾਲ ਹੋਣ ਕਾਰਨ ਅਜੋ ਆਪਣੇ ਸਾਥੀ ਨੂੰ ਇੱਥੋਂ ਰੈਫਰ ਕਰਵਾ ਰਹੇ ਹਨ ਤਾਂ ਜੋ ਉਸ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ ਉਹਨਾਂ ਕਿਹਾ ਕਿ ਸਿਆਸੀ ਲੋਕ ਆਪਣੇ ਇਲਾਜ ਤੇ ਪੰਜਾਬ ਦੇ ਖਜ਼ਾਨੇ 'ਚੋਂ ਕਰੋੜਾਂ ਰੁਪਏ ਖਰਚਦੇ ਹਨ ਪਰ ਆਮ ਲੋਕਾਂ ਲਈ ਉਸ ਖਜ਼ਾਨੇ 'ਚੋਂ ਇੱਕ ਰੁਪਾ ਖਰਚ ਕੇ ਰਾਜ਼ੀ ਨਹੀਂ ਹੋਣਾ ਕਿਹਾ ਕਿ ਬਰਨਾਲਾ ਵਿਖੇ ਜਿਸ ਜਗ੍ਹਾ ਤੇ ਹਾਦਸਾ ਵਾਪਰਿਆ ਹੈ ਉਸ ਪੁਲ ਦਾ ਨਿਰਮਾਣ ਕਰਨ ਵਾਲੀ ਕੰਪਨੀ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਉਸ ਜਗ੍ਹਾ ਉੱਪਰ ਆਏ ਦਿਨ ਹਾਦਸੇ ਵਾਪਰਦੇ ਹਨ ਕਈ ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਹਨ ਕਿਉਂਕਿ ਉਹ ਪੁਲ ਸਹੀ ਢੰਗ ਨਾਲ ਨਹੀਂ ਬਣਾਇਆ ਜੋ ਕਿ ਲੋਕਾਂ ਲਈ ਮੌਤ ਦਾ ਕਾਰਨ ਬਣ ਰਿਹਾ ਹੈ ਯਾਰ ਡਿਵੈਂਟਰ ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਅੱਜ ਬੜੀ ਮਤਫਾਗੀ ਖਬਰ ਸਾਹਮਣੇ ਆਈ ਹੈ ਜਿਹੜਾ ਬਰਨਾਲਾ ਹਾਦਸੇ ਦੇ ਵਿੱਚ ਹੋਰ ਤੁਹਾਡੇ ਸਾਥੀ ਮੌਤ ਹੋ ਗਈ ਬਹੁਤ ਹੀ ਦਰਦਨਾਕ ਘਟਨਾ ਹੋਈ ਹੈ ਸਾਡਾ ਇੱਕ ਆਗੂ ਜਿਹੜਾ ਹਰਮਨ ਪੈਰਾ ਪੀਚੀ ਕਿਸੇ ਗੱਲ ਨੂੰ ਜਵਾਬ ਹੀ ਨਹੀਂ ਸੀ ਦਿੰਦਾ ਪਿੱਲੀ ਮੋਰ ਚਿੱਤ ਚ ਲਗਭਗ ਮੇਰੇ ਬਹੁਤ ਨੇੜੇ ਰਿਹਾ ਹੈ ਐਡਾ ਸਬਰ ਵਾਲਾ ਤੇ ਐਡਾ ਸੰਤੋਸ਼ ਵਾਲਾ ਬੰਦਾ ਜਿਸ ਦਿਨ ਐਕਸੀਡੈਂਟ ਹੋਇਆ ਐ ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਹਸਪਤਾਲ ਅਸੀਂ ਆਏ ਪੰਜ ਤਰੀਕ ਨੂੰ ਸਾਨੂੰ ਪਤਾ ਸੀ ਵੀ ਇਹਦੇ ਜਿਹੜੀ ਹਾਲਤ ਬਹੁਤ ਜ਼ਿਆਦਾ ਸੀਰੀਅਸ ਆਮ ਸੁਣਦੇ ਹੁੰਦੇ ਸੀ ਵੀ ਇਹ ਹੱਥ ਲਾਏ ਤੋਂ ਇਹਦੇ ਨਾ ਸਰੀਰ ਦੇ ਪਤਾ ਲੱਗਦਾ ਨਾ ਬਾਹਾਂ ਤੇ ਨਾ ਲੱਤ ਤੇ ਜਦੋਂ ਮੈਂ ਤੇ ਝੰਡਾ ਸੁ ਮਿਲੇ ਰਾਸੀ ਦੇ ਬਾਹ ਤੇ ਹੱਥ ਲਾਇਆ ਲੱਤ ਦੇ ਹੱਥ ਲਏ ਪੁੱਛਿਆ ਵੀ ਪਤਾ ਲੱਗਦਾ ਤਾਂ ਹੱਸ ਕੇ ਕਹਿੰਦਾ ਸੀ ਵੀ ਹਾਂ ਪਤਾ ਲੱਗਦਾ ਪਰ ਕਿਉਂਕਿ ਅਸੀਂ ਸਰਜਨ ਨਾਲ ਗੱਲ ਕਰਕੇ ਆਏ ਸੀ ਸਰਜਨ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਪਤਾ ਸੀ ਸਾਡਾ ਤਾਂ ਹੈ ਨਹੀਂ ਇਹ ਦੇਤੇ ਕੋਈ ਰਿਸਕ ਲੈਣ ਵਾਸਤੇ ਅਸੀਂ ਨਹੀਂ ਤਿਆਰ ਤੁਸੀਂ ਕਿਉਂਕਿ ਵੀ ਜੇ ਹਾਲਾਤ ਇਹ ਜੇ ਤੁਸੀਂ ਇਹਨੂੰ ਹਲਾਓਗੇ ਜਾਂ ਇਹਦਾ ਕੋਈ ਪ੍ਰੈਸ਼ਨ ਵਾਲੀ ਗੱਲ ਕਰੋਗੇ ਜਾਂ ਇਹਨੂੰ ਤੁਸੀਂ ਫਾਰਵਰਡ ਕਰਨ ਦੀ ਗੱਲ ਕਰੋਗੇ ਆਪਾਂ ਬਹੁਤ ਖਤਰਾ ਖਮਾ ਦੇਖੋ ਅਸੀਂ ਟੈਕਨੀਕਲੀ ਤਾਂ ਕੁਝ ਜਾਣਦੇ ਨਹੀਂ ਜੋ ਮੈਡੀਕਲ ਸਾਇੰਸ ਦੀ ਥਿਊਰੀ ਕਹਿੰਦੀ ਆ ਉਹਦੇ ਮੁਤਾਬਕ ਸਾਨੂੰ ਚੱਲਣਾ ਪਿਆ ਸਾਡੇ ਹੱਥੋਂ ਨਿਕਲੀ ਸੀ ਖੇਡ ਤੇ ਸਾਨੂੰ ਆਹ ਤਾਂ ਦੇਖਣਾ ਅਸੀਂ ਭਾਵੇਂ ਪਰਿਵਾਰ ਬੱਚੇ ਬਹੁਤ ਤਾਹੂ ਸੀ ਵੀ ਅਸੀਂ ਇਹਨੂੰ ਕਿਤੇ ਹੋਰ ਸ਼ਿਫਟ ਲੈ ਜੀ ਜੇ ਇਹ ਨੀ ਗੱਲ ਹੁੰਦੀ ਨਾ ਵੀ ਸ਼ਿਫਟ ਕੀਤਾ ਸਾਡਾ ਪਸੰਦ ਸਾਡੇ ਹੱਥ ਲੱਗਦਾ ਅਸੀਂ ਪੈਸਿਆਂ 'ਚ ਤੋਲ ਦਿੰਦੇ ਹਾਂ ਇਹ ਗੱਲ ਨਹੀਂ ਸੀ ਅਸੀਂ ਭਾਵੇਂ ਕੁਝ ਵੀ ਕਰਦੇ ਜਿੰਦਗੀ ਨਹੀਂ ਸੀ ਜਾਣ ਦਿੰਦੇ ਅਸੀਂ ਬੁਝੇ ਮੰਨਣਾ ਪੰਦਾ ਹੈ ਕਿ ਸਾਡੀ ਇਹ ਬੇਵਸੀ ਹੋ ਗਈ ਬੇਵਸੀ ਸਾਡੇ ਉਤੋਂ ਦੀ ਗੱਲ ਪਹਿਲਾਂ ਹੀ ਚੱਲੀ ਗਈ ਸੀ ਐਕਸੀਡੈਂਟ ਤੋਂ ਪਹਿਲਾਂ ਹੀ ਸਾਡੇ ਉਤੋਂ ਦੀ ਗੱਲ ਨਿਕਲ ਗਈ ਸੀ ਦਿਨ ਦੀ লাশ ਈ ਸੀ ਸਾਡਾ ਸਾਥੀ ਸਾਡੇ ਸਾਹਮਣੇ ਪਿਆ ਅਜ ਵੀ ਮੈਨੂੰ ਬਹੁਤ ਉਹਦਾ ਹੱਸਦਾ ਚਿਹਰਾ ਹੁਣ ਵੀ ਨਜ਼ਰ ਆਉਂਦਾ ਹੈ ਕਹਿ ਨਹੀਂ ਸਕਦੇ ਸ਼ਬਦਾਂ ਚ ਵੀ ਪਰਿਵਾਰ ਨੂੰ ਕਿਵੇਂ ਦਸੀਏ ਸੋਡਾ ਦਾ ਭਾਵੇਂ ਨੇੜੇ ਸੀ ਸੋਡਾ ਪੇਤਾ ਸੀ ਭੈਣ ਦਾ ਸਾਥੀ ਸੀ ਪਰਿਵਾਰ ਦਾ ਰਿਸ਼ਤੇਦਾਰ ਸੀ ਸੱਤੇ ਸੰਬੰਧੀਆਂ ਦਾ ਪਰ ਸਾਡਾ ਵੀ ਉਹ ਬਹੁਤ ਕੋਸ਼ਿਸ਼ ਸੀ ਜਿੱਤੇ ਤੁਹਾਨੂੰ ਲੋਸ ਹੋਇਆ ਉਸੇ ਹਿਰਦੇ ਚੀਨ ਵਾਲੀ ਪੀੜਾ ਸਾਡੇ ਮਨਾਂ 'ਚ ਸੀ ਕਦਾਂ ਪੜਨਾ ਬੇਵਸੀ ਆ ਕਿੰਨੇ ਲੋਕਾਂ ਦਾ ਇਲਾਜ ਚੱਲ ਰਿਹਾ ਹੁਣ ਕਿੰਨ ਤੱਕ ਹੁਣ ਜਿਹੜੀ ਹੈਗੀ ਡੱਟੇ ਚੁੱਤੀਆਂ ਕਿ ਇਹ ਜਾ ਪ੍ਰਸ਼ਾਸਨ ਦਾ ਜਿਹੜਾ ਤੁਹਾਨੂੰ ਸਹਿਯੋਗ ਰਿਹਾ ਹੈ ਸਾਰੇ ਘਟਨਾ ਕ੍ਰਮ ਦੇ ਦੇਖੋ ਪ੍ਰਸ਼ਾਸਨ ਨੇ ਸਹਿਯੋਗ ਵਰਤਦਾ ਸਾਨੂੰ ਇਹ ਲੱਗੇ ਜਾਂਦਾ ਵੀ ਨਿੰਦਣ ਜੋਗੀ ਸਾਨੂੰ ਦੱਸ ਦਿੰਦੇ ਇੱਕ ਹੋਰ ਸਾਡਾ ਸਾਥੀ ਇੱਥੇ ਕਰਮ ਸਿੰਘ ਪਾਜੇ ਨੂੰ ਹੁਣ ਫਾਰਵਰਡ ਕਰਦੇ ਆਂ ਸੀ ਕਰਮ ਸਿੰਘ ਨਾਮ ਦਾ ਮੁੰਡਾ ਦਾ ਬਾਹ ਕੱਟਿਆ ਜੀਤੀ ਸਤਮ ਦੀ ਗੱਲ ਹੈ ਵੀ ਅੱਜ ਸਵੇਰੇ ਸਾਨੂੰ ਪਤਾ ਲੱਗਦਾ ਵੀ ਇਨਫੈਕਸ਼ਨ ਉਹਦੇ ਬਾਅਦ ਗਿਆ ਤੇ ਇੰਨੀ ਵੱਧ ਗਈ ਕੋਈ ਫਾਰਵਰਡ ਕਰਨ ਜਾ ਰਹੇ ਨੇ ਮਤਲਬ ਡੀ ਐਮਸੀ ਨੂੰ ਅਸੀਂ ਇਧਰ ਪ੍ਰਬੰਧ ਕੀਤਾ ਮੁੰਡੇ ਬਾਡੇ ਭੇਜਿਆ ਇੱਕ ਹੋਰ ਸਾਥੀ ਆ ਦਰਸ਼ਨ ਸਿੰਘ ਦਾ ਨਾਮ ਸ਼ਾਇਦ ਬਜ਼ੁਰਗ ਨੇ ਉਹਨਾਂ ਦੇ ਨਾਮ ਮੰਨ ਕੇ ਦੀਇਆ ਸਖਤ ਹੈ ਪਿੱਛੇ ਕਰਦਨ ਤੇ ਬਣ ਕੇ ਉਹ ਵੀ ਇੱਥੇ ਹੈ ਜਿੰਨਾ ਸਾਨੂੰ ਸਰਜਨ ਨੇ ਵਿਸ਼ਵਾਸ ਦਿਵਾਇਆ ਕੱਲੇ ਕੱਲੇ ਬਾਰੇ ਜਿਸਨੂੰ ਉਸ ਦਿਨ ਵੀ ਕਹਿ ਦਿੰਦਾ ਡਾਕਟਰ ਹੀ ਕਹਿਣਾ ਹੁੰਦਾ ਵੀ ਯਾਰ ਸਾਡੇ ਹੱਥ ਬਸ ਨਹੀਂ ਅਸੀਂ ਇੰਨਾ ਸੰਭਾਲ ਨਹੀਂ ਕਰ ਸਕਦੇ ਅਸੀਂ ਨੀਸੀ ਰਹਿਣ ਦਿੰਦੇ ਕਿਸੇ ਪੇਸ਼ੈਂਟ ਨੂੰ ਅਸੀਂ ਕੋਲੇ ਕੱਟ ਦੇ ਵਿੱਚ ਵੀ ਕਿਹਾ ਸਾਰੇ ਸਾਥੀਆਂ ਨੂੰ ਵੀ ਭਰਾਓ ਜੇ ਕਿਸੇ ਨੂੰ ਵੀ ਲੱਗਦਾ ਕਿਸੇ ਪੇਸ਼ੈਂਟ ਦਾ ਛੋਟਿਆ ਚਾਹੇ ਵੱਡੀ ਸਾਟ ਵਾਲਾ ਸਾਥੀ ਆ ਆਪਣੇ ਬੰਦੇ ਬਚਾਉਣੇ ਆ ਪੈਸਿਆਂ ਦੀ ਪਰਵਾਹ ਨਾ ਕਰੋ ਲੈ ਜਾਓ ਜਿੱਥੇ ਮਰਜੀ ਲੈ ਜਾਓ ਲਾਸ਼ ਕਰਾਓ ਪੈਸੇ ਅਸੀਂ ਦੇਵਾਂਗੇ ਅਸੀਂ ਕਿਸੇ ਤੋਂ ਮੰਗੇ ਕਿਸੇ ਕੋਲੇ ਜਾਈਏ ਪੈਸਿਆਂ ਪਿੱਛੇ ਬੰਦੇ ਦੀ ਜਾਨ ਨਹੀਂ ਜਾਣੀ ਚਾਹੀਦੀ ਪਰ ਫਿਰ ਵੀ ਇਹ ਕੁਝ ਵਾਪਰ ਗਿਆ ਅੱਗੇ ਕੀ ਵਾਪਰਦਾ ਅਗੇ ਕੌਣ ਹੱਥ ਲੱਗਦਾ ਕੌਣ ਨਹੀਂ ਲੱਗਦਾ ਇਹ ਹਰ ਤਰ੍ਹਾਂ ਦੇ ਧੰਨ ਸਾਨੂੰ ਬਹੁਤ ਪੀੜਾ ਮੈਂ ਕੁਝ ਕਹਿਣਾ ਹਾਂ ਜੀ ਸਾਡੇ ਸਾਥੀ ਨੇ ਅਗਰਾਂਵਾਲ ਸਾਹਿਬ ਨੇ ਕਹੀ ਹੈ ਮੈਂ ਗੱਲੇ ਕਹਿਣੀ ਚਾਹੁੰਦਾ ਕਿ ਜਿੱਥੇ ਐਕਸੀਡੈਂਟ ਹੋਇਆ ਮੈਨੂੰ ਨਹੀਂ ਲੱਗਦਾ ਕਿਹੜਾ ਇਹ ਇੰਜੀਨੀਅਰ ਸੀ ਜਿਨੇ ਉਹ ਐਂਡਰ ਨੇੜੋਂ ਗਲਾਈ 'ਚ ਪੁਲ ਬਣਾਇਆ ਤੁਸੀਂ ਹੁਣ ਵੀ ਜਾਓ ਤੁਸੀਂ 40 ਤੋਂ ਵੱਧ ਉੱਥੇ ਗੱਡੀ ਨਹੀਂ ਚਲਾ ਸਕਦੇ ਛੋਟੀ ਗੱਡੀ ਵੀ ਮਲੇ ਦੀ ਛੋਟੀ 50 ਦੀ ਗੱਡੀ ਹੈ ਉਹ ਕੀ ਹੋ ਜੀ ਤੁਹਾਨੂੰ ਕੰਟਰੋਲ ਕਰਨੀ ਮੇਰੇ ਨਾਲ ਖੁੱਦ ਵਾਪਰੀ ਆ ਦਿਨ ਬਿਲੇ ਕੋਈ ਇਸ ਤਰ੍ਹਾਂ ਦਾ ਹੈ ਦੇਖੋ ਉਹ ਪੁਲਟਾ ਹੈ ਕਿ ਦਵਾਰੇ ਜਿਵੇਂ ਆਮ ਗਲਾਈ ਹੁੰਦੀ ਹੈ ਗੱਡੀਆਂ ਮੁੜਦੀਆਂ 85 ਤੇ ਆਮ ਨਾਲ ਗੱਡੀਆਂ ਮੁੜਦੀਆਂ ਉਹੀ ਜੀ ਗਲਾਈ ਉਹ ਪੁਲਦੀ ਹੋਣੀ ਚਾਹੀਦੀ ਸੀ ਜਿੰਦ ਲਈ ਉਹੋ ਜੇ ਕਹਿਣਾ ਹੋਏ ਮੌਤਾਂ ਨੂੰ ਸੱਦਾ ਦੇਣ ਵਾਲਾ ਪੁਲਾ ਹੈ ਉਹ ਇਹਦੇ باوجود ਸਰਕਾਰ ਨੇ ਨਹੀਂ ਮੈਨੂੰ ਲੱਗਦਾ ਸੁਣਨੀ ਪਤਾ ਨਹੀਂ ਕਿੰਨੇ ਹੋਰ ਮੌਤਾਂ ਹੋਣਗੀਆਂ ਆ ਹੁਣ ਪਿਛਲੇ ਦਿਨ ਹੀ ਧੁੰਦ ਸੀਗੇ ਜੰਨਰੀ ਉਹ ਪਹਿਲਾਂ ਉਧਰੋਂ ਆਏ ਆ ਅੰਮ੍ਰਿਤਸਰ ਕੰਨਿਓ ਕੁੜੀਆਂ ਉਹਦੇ ਬੇਟੀਆਂ ਉਹਦੇ ਨਾਲ ਸੀ ਜੰਨਰੀ ਉਹ ਤੋਂ ਗੱਡੀ ਕੰਟਰੋਲ ਨਹੀਂ ਹੋਈ ਸਿੱਧੀ ਸਿੱਧੀ ਡਿਵਾਈਡਰ ਤੇ ਚੜ ਗਈ 60 ਤੋਂ ਬਚ ਕੇ ਚਲੋ ਥੋੜੀਆਂ ਗੱਲਾਂ ਜਰ ਕਰ ਤਾਂ ਕੁਝ ਵੀ ਨਾ ਲੱਗੇ ਸਰੀਰੀ ਜਾ ਖਰੇ ਜਾਂਦਾ ਉਦੋਂ ਮਗਰੋਂ ਟਰੱਕ ਉਹਦੇ ਵਿੱਚ ਚੜਦੇ ਜਾਂਦੇ ਉਸੇ ਗੱਡੀ ਦੇ ਵਿੱਚ বাজਦਾ বাজਦਾ ਮਾਥਾ ਉਹਨੇ ਰੋਕਿਆ ਜੰਨਰੀ ਉਹ ਇਸ ਕੇ ਹੁੰਦਾ ਉਹ ਹੋ ਗਏ ਡਾ ਉੱਤੇ ਤੇ ਜਿਹਦੀ ਸਾਡੀ ਥੋੜੇ ਮਾਦੇ ਰਾਹੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਉਹ ਪੁਲ ਮੌਤਾਂ ਦਾ ਹੈ ਜੇ ਤੁਹਾਨੂੰ ਨਹੀਂ ਲੱਗਦਾ ਵੀ ਬਾਦੀ ਘਟਾਉਣੀ ਹੈ ਫਿਰ ਤੁਸੀਂ ਉਹ ਮਾਰ ਦਿਓ ਫਾਇਰਪੂਰ ਮਾਰ ਕੇ ਮਾਰ ਦਿਓ ਲੋਕਾਂ ਨੂੰ ਬੰਨ ਲੈ ਨਹੀਂ ਉਹ ਪੁਲ ਤੁਰਤ ਬਦਲਿਆ ਜਾਣਾ ਚਾਹੀਦਾ ਤੇ ਜਿਹੜੇ ਵੀ ਇੰਜੀਨੀਅਰ ਨੇ ਉਹਦੀ ਡਿਜ਼ਾਈਨਿੰਗ ਕੀਤਾ ਜਾਂ ਕੰਪਨੀ ਨੇ ਡਿਜ਼ਾਈਨਿੰਗ ਕੀਤਾ ਵੀ ਲੰਮੇ ਦੂਰ ਆਉ ਥੋੜਾ ਖਰਚਾ ਵੱਧ ਪੈਣਾ ਸੀ ਨਾ ਖਰਚਾ ਬਚਾਉਣ ਖਰਚ ਜਿਹਨੇ ਵੀ ਉਹਦੇ ਚ ਕੀਤੀ ਹੈ ਅਣਗੈਲੀ ਉਹਨਾਂ ਨੂੰ ਚੱਕ ਕੇ ਫਾਹੇ ਲਾਉਣੇ ਚਾਹੀਦੇ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਤੇ ਜਿਹੜੀਆਂ ਜਿੰਨੀਆਂ ਕਰਨਾ ਉੱਥੇ ਵਾਪਰ ਗਈਆਂ ਉਹਨਾਂ ਦਾ ਮਤਲਬ ਪੂਰਾ ਜਿਹੜਾ ਨੁਕਸਾਨ ਹੋ ਗਿਆ ਇਹ ਨਹੀਂ ਵੀ ਹਾਂ ਕਿਸ ਦਾ ਅੱਖਾਂ ਤਲਾ ਕਰਾ ਦਿਓ ਉਹ ਹੋਣਾ ਚਾਹੀਦਾ ਆ ਸਰਕਾਰ ਦਾ ਜਿਹੜਾ ਰਵਈਆ ਹੈ ਜਿਸ ਕਰਨ ਜੀ ਇਹਨਾਂ ਦੇ ਮੁਖੀ ਹੋਈ ਹੈ ਮੈਂ ਸਿੱਧਾ ਮੁੱਖ ਮੰਤਰੀ ਸਜੀਵਾਂ ਕਹਿੰਦੇ ਹੁੰਨੇ ਆ ਉਹਨੂੰ ਮੈਂ ਉਸੇ ਦਿਨ ਉਹਨੂੰ 4 ਤਰੀਕ ਨੂੰ ਫੋਨ ਕਰਿਆ ਮਾ ਵੀ ਦੁਰਘਟਨਾ ਵਾਪਰ ਗਈ ਵੱਡੀ ਤਿੰਨ ਬਣਾ ਸਾਡੇ ਗਿਆ ਦੂਜਿਆਂ ਦੀ ਪਤਾ ਨਹੀਂ ਹਾਲਤ ਕੀ ਹੈ ਹੋਰ ਨਾ ਸਾਡਾ ਕੋਈ ਬੰਦਾ ਪਰ ਜੇ ਤੁਸੀਂ ਇਲਾਜ দাও ਮਤਲਬ ਪ੍ਰਬੰਧ ਕਰੋ ਉਹ ਕਹਿੰਦਾ ਵੀ ਕੋਈ ਨਾ ਕਰਦੇ ਆ ਇਲਾਜ ਦਾ ਸਾਨੂੰ ਦਿੱਸੀ ਜਾਂਦਾ ਸਾਡੇ ਸਾਹਮਣੇ ਅਜਿਹਾ ਜਾ ਹੋ ਗਿਆ ਨਹੀਂ ਕਿਸੇ ਦੀ ਬਾਹ ਕੱਟੀ ਜਾਵੇ ਕੋਈ ਹੋਰ ਕਿਤੇ ਜ਼ਖਮ ਹੈ ਉਹ ਬੰਦੇ ਦੀਆਂ ਹਾਲਤ ਹੋ ਜੇ ਵੀ ਜਦੋਂ ਰੈਫਰ ਕਰਾਉਣਾ ਪਏ ਜੇ ਤੇ ਵੀ ਹਾਂ ਡੀ ਐਮ ਸਿਸੀਲ ਲੁਧਿਆਣਾ ਲੈ ਜਾਣੇ ਆ। ਇਹੀ ਜੀ ਹਾਲਤ ਹੈਗੀ ਆ। ਖਤਰੇ ਚੀ ਗਏ। ਪਤਾ ਨਹੀਂ ਚੱਲੋ ਕਹਾ ਕੀ ਹੋਣਾ ਕੀ ਨਾ ਹੋਣਾ। ਇਹ ਤਾਂ ਗਾਂਧੀ ਗੱਲ ਹੈ। ਹੁਣ ਦੂਜੀ ਦੇਖੋ ਅਸੀਂ ਧਰਨਾ ਵੀ ਲਾਇਆ ਸੀ ਉਹਨਾਂ ਨੂੰ ਕਿਹਾ ਵੀ ਦੇਖੋ ਬੰਦੇ ਗਏ। ਸੋਨੋ ਜਿਹੜਾ ਉਹਨਾਂ ਬੰਦਿਆਂ ਦਾ ਜਿਹੜਾ ਮਤਲਬ ਜਿਹੜੀ ਇਧਰ 10 ਲੱਖ ਅਸੀਂ ਲੈਣੇ ਆ ਪਹਿਲਾਂ ਤੁਸੀਂ ਦਿੱਤਾ ਹੈ ਜਿਹਨੂੰ 15 ਸਾਲ ਪਹਿਲਾਂ 10 ਲੱਖ ਦਿੱਤਾ ਹੈ ਅੱਜ ਉਹ 10 ਲੱਖ ਦੀ ਕੀਮਤ ਤੋਂ 2 ਲੱਖ ਬਣਦੀ ਹੈ ਜੇ ਤੁਸੀਂ ਦੱਸ ਦਿੰਦੇ। ਬਣਦਾ ਤਾਂ ਸੀ ਕਿ ਇਹਨੂੰ ਕਿੰਨਾ ਵਧਾ ਸਕਦੇ ਸੀ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਨਾ ਕਿਸੇ ਪੱਧਰ ਦਾ ਤਰਵਾਸ ਹੁੰਦਾ ਜਿੰਨ ਦੀ ਉਹਦੀ ਬਾਤ ਨਹੀਂ ਸੁਣੀ ਧਰਨ ਦੇ باوجود ਬਾਤ ਨਹੀਂ ਸੁਣੀ ਉਲਟਾ ਸਰਕਾਰ ਦਾ ਤਹਿਸੀਲਦਾਰ ਜਾ ਕੇ ਆ ਜਿਹੜੀ ਇੱਕ ਡੈੱਡ ਬੋਡੀ ਪਈ ਹੈ ਉੱਥੇ ਭੈਣ ਦੀ ਉਹਨੂੰ ਰੋਹ ਮਾਰਦਾ ਵੀ ਸਾਡੇ ਕੋਲੇ ਪਾਵਰ ਹੈਗੀ ਅਸੀਂ ਆਪਸ ਵਿੱਚ ਸੱਚਕਾਰ ਕਰਦੇ ਹਾਂਗੇ ਠੀਕ ਹੈ ਤੁਹਾਡੇ ਕੋਲੇ ਪਾਵਰ ਹੈਗੀ ਹੈ ਕਰ ਦਿਓ ਸੱਚਕਾਰ ਭਈ ਜੇ ਡੀ ਹੈਗੀ ਇੱਥੇ ਤੁਸੀਂ ਕਰੋ ਸਾਡੇ ਨਾਲ ਆ ਕੇ ਕਰ ਦਿਓ ਸੱਚਕਾਰ ਇਹੀ ਜਿਹਾ ਜਿਹਾ ਨਿਯੋਤ ਸਰਕਾਰ ਦਾ ਰਵਾਈਆ ਰਹੇ ਹੁਣ ਜੇ ਐਡੇ ਮਤਲਬ ਦੁਰਘਟਨਾ ਵਾਪਰ ਗਿਆ ਕਰ ਗਿਆ ਦੂਜੇ ਪਾਸੇ ਜੇ ਕਹਿੰਦੇ ਖਜ਼ਾਨੇ ਦਾ ਬਾਦਲ ਕਹਿੰਦਾ ਹੁਣ ਸਰਕਾਰ ਚ ਕੀ ਹੈ ਉਹਨਾਂ ਤੇ ਕਰੋੜਾ ਰੁਪਏ ਦੋ ਪਹਿਲਾਂ ਲਾਤੇ ਹੁਣ ਵੀ ਲੱਗਦੇ ਹੈ ਕੈਪਟਨ ਦੇ ਕਰੋੜਾ ਰੁਪਏ ਲੱਗਦੇ ਸੀ ਕਹੇ ਕੇ ਡੀਸੀ ਸਾਹਿਬ ਨੂੰ ਵੀ ਉਹਨਾਂ ਖਾਤਰ ਕਰੋੜਾ ਰੁਪਏ ਪਹਿਲਾਂ ਵੀ ਲਾਇਆ ਹੁਣ ਵੀ ਲੱਗ ਰਿਹਾ ਉਹਨਾਂ ਦੇ ਇਲਾਜ ਤੇ ਜਿਨ੍ਹਾਂ ਦੇ ਪੈਸਾ ਨੂੰ ਅੱਗ ਲਾਈ ਨਹੀਂ ਲੱਗਦੀ ਇਹ ਮੈਨੂੰ ਕਹਿਣੀ ਪੈ ਰਹੀ ਹੈ ਤੇ ਆ ਨਵਾਂ ਮੁੱਖ ਮੰਤਰੀ ਵੀ ਆ ਪਿਛਲੇ ਅਖਬਾਰ ਦੇਣਾ ਜੀ ਲੱਗੇ ਥੋੜਾ ਮੈਨੂੰ ਲੱਗਦਾ ਹਫਤਾ ਦਸ ਦਿਨ ਹੋਏ ਹੈ 29 ਲੱਖ ਰੁਪਏ ਉਹਨੇ ਵੀ ਆਪਦੇ ਇਲਾਜ ਤੇ ਕਰਾਤਾ ਲਾਤਾ ਇਹਦਾ ਮਨ ਲੋਕ ਕੀੜੇ ਮਕੌੜੇ ਆ ਜਿਨ੍ਹਾਂ ਤੋਂ ਤੁਸੀਂ ਟੈਕਸ ਲੈਨੇ ਹੋ ਉਹਨਾਂ ਤੇ ਕੋਈ ਬੇਵਫਾਈ ਪੈ ਗਈ ਉਹਨਾਂ ਦੀ ਬੇਵਫਾਈ ਵੀ ਸੁਣਨ ਨੂੰ ਤਿਆਰ ਆ ਇਹ ਸਰਕਾਰ ਨੂੰ ਭੁਲੇਖਾ ਹੈ ਵੀ ਹੁਣ ਵੋਟਾਂ ਬਹੁਤ ਦੂਰ ਹੈ ਜੇ ਇਹਨਾਂ ਨੇ ਸਾਡੀ ਹਜੇ ਵੀ ਨਾ ਸੁਣੀ ਇਹ ਅਸੀਂ ਉਹਨਾਂ ਨੂੰ ਦਿਖਾਵਾਂਗੇ ਜੋ ਸਾਡੇ ਮਨ ਚ ਪਏ ਇਹਨਾਂ ਸੰਸਕਾਰ ਹੋਵੇਗਾ ਬਸੰਤ ਸਿੰਘ ਦਾ ਹੁਣ ਇਹ ਕਿਵੇਂ ਦੇਖੋ ਤਾਂ ਪ੍ਰਵਾਨ ਨਾ ਰਹਿ ਕਰਾਂਗੇ ਉਹਦੇ ਬੱਚੇ ਬੇਟੀ ਆ ਰਹੀ ਹੈ ਬੱਚੇ ਨੂੰ ਉਦੋਂ ਸਮੱਸਿਆ ਹੈਗੀ ਹੈ ਕੰਪਨੀ ਉਹਦਾ ਪਾਸਪੋਰਟ ਨਹੀਂ ਦੇ ਰਹੀ ਉਹਦੀ خاطر ਵੀ ਸਾਨੂੰ ਸਰਕਾਰ ਨੂੰ ਕਹਿਣਾ ਪਿਆ ਜੇ ਨਹੀਂ ਸੀ ਕਰਦਾ ਵੀ ਸਰਕਾਰ ਨੂੰ ਕਹੀਏ ਪਰ ਮਜਬੂਰੀ ਹੈ ਕਿ ਉਹ ਦੁਰਗਪਾਈ ਗੱਲ ਕਰਨ ਉਹ ਮੈਸੀ ਨਾਲ ਗੱਲ ਕਰਨ ਉਹਦਾ ਪਾਸਪੋਰਟ ਤਾਂ ਦਿਵਾਉਣ ਆਜੇ ਪਿਆ ਉਹਦਾ ਮੂੰਹ ਤਾਂ ਦੇਖ ਲਿਓ